ਰਾਤ ਨੂੰ ਵੀ ਮੈਨੂੰ ਨੀਂਦ ਆਉਂਦੀ ਨਹੀਂ ਓ ਪੁੱਤਾ ਸਮਾਦੀ ਤੇਰੀ ਕੋਲ ਬੈਠ ਦਿਲ ਨੂੰ ਮੈਂ ਕੁੱਟਾਂ ਨਾਲੇ ਰੋਮਾ ਰੱਬ ਨੂੰ ਤੇ ਨਾਲੇ ਤੈਨੂੰ ਯਾਦ ਕਰਾਂ ਵਾਪਸ ਤੂੰ ਆ ਜਾ ਬਸ ਇਹੀ ਫਰਿਆਦ ਕਰਾਂ ਸੁਪਨੇ 'ਚ ਮਾਂ ਨੂੰ ਤੂੰ ਸੌਣ ਨਹੀਂ ਸੀ ਦਿੰਦਾ ਮੁੜ ਕੇ ਤੂੰ ਆ ਜਾ ਸਿੱਧੂ ਰੋਣ ਨਹੀਂ ਸੀ ਦਿੰਦਾ ਮੁੜ ਕੇ ਤੂੰ ਆ ਜਾ ਸਿੱਧੂ ਰੋਣ ਨਹੀਂ ਸੀ ਦਿੰਦਾ ਵਾਲੇ ਦੇ ਗਿੰਤੀ ਦਿਨ ਦਿਨ ਵਾਤੀ ਜਾ ਰਹੀ ਹੈ ਤੇ ਹਰ ਕੋਈ ਉਸ ਨੂੰ ਆਪਣੇ ਆਪਣੇ ਤਰੀਕੇ ਨਾਲ ਯਾਦ ਕਰਦਾ ਟ੍ਰਿਬਿਊਟ ਦਿੰਦਾ ਹੈ ਇੱਕ ਨੌਜਵਾਨ ਮੌਜੂਦ ਹੈ ਜਿਨੇ ਸਿੱਧੂ ਦੇ ਅੱਜ ਬਰਸੀ ਦੇ ਮੌਕੇ ਤੇ ਉਸ ਆਪਣਾ ਹੀ ਗਾਣਾ ਇੱਕ ਰਿਲੀਜ਼ ਕੀਤਾ ਜਦਾ ਨਾਮ ਹੈ ਤੇਰੇ ਜਾਨ ਪਿੱਛੇ ਉਹ ਨਾਲ ਗੱਲਬਾਤ ਕਰਦੇ ਆ ਤੇ ਜੋ ਉਸਨੇ ਸਿੱਧੂ ਦੇ ਲਈ ਗਾਣਾ ਲਿਖਿਆ ਉਹ ਵੀ ਜ਼ਰੂਰ ਸੁਣਨੇ ਆ ਕੀ ਗੱਲ ਜੀ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ ਮੈਂ ਲੱਲੂ ਵਾਲੇ ਤੋਂ ਉਥੋਂ ਖਾਸ ਤੌਰ ਤੇ ਆਇਆ ਹਾਂ ਹਾਂ ਜੀ ਹਾਂ ਜੀ ਤੇ ਸਿੱਧੂ ਦੇ ਕੋਦੋ ਤੂਫਾਨ ਉਹ ਸਿੱਧੂ ਦੇ ਬਹੁਤ ਜਿੱਤੋ ਪਾਇਆ ਨਹੀਂ ਬਹੁਤ ਪੁਰਾਣੇ ਕਿਹੜੀ ਤੁਹਾਨੂੰ ਉਹਦੀ ਕੋਪੀ ਚੰਗੇ ਲੱਗੇਗੀ ਤੁਸੀਂ ਦਾ ਫੈਸਲਾ ਬਾਈ ਦੀ ਲਿਖਤ ਬਹੁਤ ਚੰਗੀ ਸੀ ਮਿਲਿਆ ਕੋਈ ਹਾਂ ਜੀ ਹਾਂ ਜੀ ਮਿਲੇ ਨਹੀਂ ਆ ਜੇ ਵੇਲਾ ਮਿਲੇ ਨਹੀਂ ਤੇ ਜਿਹੜਾ ਉਹਨਾਂ ਨੇ ਗਾਣਾ ਲਿਖਿਆ ਕੋਦੋ ਰਿਲੀਜ਼ ਕੀਤਾ ਉਹ ਅੱਜ ਹੀ ਰਿਲੀਜ਼ ਕੀਤਾ ਮੈਨੂੰ ਸਵੇਰੇ ਆਈ ਦੋ ਗੋਲ ਸੁਣਾਉਣਾ ਸੁਣਾ ਦੇ ਹੂੰ ਸ਼ਟੂ ਚ ਬੋਲਟ ਦੇਵਾਇਆ ਸੀਗਾ ਤੈਨੂੰ ਯਾਦ ਪੁੱਤ ਹਰ ਇੱਕ ਦਿਨ ਉਹ ਮੈਨੂੰ 9 ਮਹੀਨੇ ਕੱਖ ਵਿੱਚ ਪਾਲਿਆ ਸੀ ਤੈਨੂੰ ਕਰੋ ਬਾਰ ਪੇਜ ਕੇ ਗਵਾਲਿਆ ਸੀ ਤੈਨੂੰ ਇੱਕ ਵਾਰੀ ਆ ਕੇ ਪੁੱਤਾਂ ਗੱਲ ਲੱਗ ਜਾ ਤੇਰੀ ਮਾਂ ਉਡੀਕਦੀ ਨਾ ਦਿਲ ਲੱਗਦਾ ਮਾਂ ਉਡੀਕਦੀ ਨਾ ਦਿਲ ਲੱਗਦਾ ਤੇਰੀ ਮਾਂ ਉਡੀਕਦੀ ਨਾ ਦਿਲ ਲੱਗਦਾ ਰਾਤ ਨੂੰ ਵੀ ਮੈਨੂੰ ਨੀਂਦ ਆਉਂਦੀ ਨਹੀਂ ਉਹ ਪਤਾ ਸਮਾਦੀ ਤੇਰੀ ਕੋਲ ਬੈਠ ਦਿਲ ਨੂੰ ਮੈਂ ਕੁੱਟਾਂ ਨਾਲੇ ਰੋਮਾ ਰੱਬ ਨੂੰ ਤੇ ਨਾਲੇ ਤੈਨੂੰ ਯਾਦ ਕਰਾਂ ਵਾਪਸ ਤੂੰ ਆ ਜਾ ਬਸ ਇਹੀ ਫਰਿਆਦ ਕਰਾਂ ਸੁਪਨੇ ਚ ਮਾਂ ਨੂੰ ਤੂੰ ਸੌਣ ਨਹੀਂ ਸੀ ਦਿੰਦਾ ਮੁੜ ਕੇ ਤੂੰ ਆ ਜਾ ਸਿੱਧੂ ਰੋਣ ਨਹੀਂ ਸੀ ਦਿੰਦਾ ਮੁੜ ਕੇ ਤੂੰ ਆ ਜਾ ਸਿੱਧੂ ਰੋਣ ਨਹੀਂ ਸੀ ਦਿੰਦਾ ਮੁੜ ਕੇ ਤੂੰ ਆ ਜਾ ਸਿੱਧੂ ਰੋਣ ਨਹੀਂ ਸੀ ਦਿੰਦਾ ਕਿਸੇ ਗਾਣੇ ਤੋਂ ਹਨਾ ਇਨਸਪਾਇਰਡ ਉਹ ਕਿਹੜੇ ਗਾਣੇ ਦੀ ਕੰਪੋਜੀਸ਼ਨ ਲਈ ਇਹ ਪਸੰਦੀ ਬਾਈ ਦਾ ਗੀਤ ਪੁਰਾਣਾ 130 ਯਰ ਮਮਾ ਦੇ ਹਨਾ ਉਹ ਤੋਂ ਦੀ ਕੰਪੋਜੀਸ਼ਨ ਲਈ ਹੈ ਰਾਤ ਨੂੰ ਵੀ ਮੈਨੂੰ ਨੀਂਦ ਨਹੀਂ ਆਉਂਦੀ ਨੀ ਉਹ ਪੁੱਤਾ ਸਮਾਦੀ ਤੇਰੀ ਕੋਲ ਬੈਠ ਦਿਲ ਨੂੰ ਮੈਂ ਕੁੱਟਾਂ ਨਾਲੇ ਰੂਮਾ ਰੱਬ ਨੂੰ ਤੇ ਨਾਲੇ ਤੈਨੂੰ ਯਾਦ ਕਰਾਂ ਵਾਪਸ ਤੂੰ ਆ ਜਾ ਬਸ ਇਹੀ ਫਰਿਆਦ ਕਰਾਂ ਸੁਪਨੇ ਚ ਮਾਂ ਨੂੰ ਤੂੰ ਸੌਣ ਨਹੀਂ ਸੀ ਦਿੰਦਾ ਮੁੜ ਕੇ ਤੂੰ ਆ ਜਾ ਸਿੱਧੂ ਰੋਣ ਨਹੀਂ ਸੀ ਦਿੰਦਾ ਮੜਕੇ ਤੂੰ ਆ ਜਾ ਸਿੱਧੂ ਰੌਣ ਨਹੀਂ ਸੀ ਦਿੰਦਾ ਵਾਲੇ ਦੇ ਗਿੰਤੇ ਦਿਨੋ ਦਿਨ ਵਾਤੀ ਜਾ ਰਹੀ ਹੈ ਤੇ ਹਰ ਕੋਈ ਉਸ ਨੂੰ ਆਪਣੇ ਆਪਣੇ ਤਰੀਕੇ ਨਾਲ ਯਾਦ ਕਰਦਾ ਟ੍ਰਿਬਿਊਟ ਦਿੰਦਾ ਹੈ ਇੱਕ ਨੌਜਵਾਨ ਮੌਜੂਦ ਹੈ ਜਿਨੇ ਸਿੱਧੂ ਦੇ ਅੱਜ ਬਰਸੀ ਦੇ ਮੌਕੇ ਤੇ ਉਸ ਆਪਣਾ ਹੀ ਗਾਣਾ ਇੱਕ ਰਿਲੀਜ਼ ਕੀਤਾ ਜਦਾ ਨਾਮ ਹੈ ਤੇਰੇ ਚਾਨ ਪਿੱਛੇ ਉਹ ਨਾਲ ਗੱਲਬਾਤ ਕਰਦੇ ਆ ਤੇ ਜੋ ਉਸਨੇ ਸਿੱਧੂ ਦੇ ਲਈ ਗਾਣਾ ਲਿਖਿਆ ਉਹ ਵੀ ਜ਼ਰੂਰ ਸੁਣਨੇ ਆ ਕੀ ਗੱਲ ਜੀ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ ਮੈਂ ਲੱਲੂ ਵਾਲੇ ਤੋਂ ਉਹ ਤੋਂ ਖਾਸ ਕਰਕੇ ਆਇਆ ਹੋ ਹਾਂਜੀ ਹਾਂਜੀ ਤੇ ਸਿੱਧੂ ਦੇ ਕੋਦੋਂ ਤੂਫਾਨ ਉਹ ਸਿੱਧੂ ਦੇ ਬਹੁਤ ਜਿੱਤੋਂ ਪੈਣਾਈ ਬਹੁਤ ਪੁਰਾਣੇ ਕਿਹੜੀ ਤੁਹਾਨੂੰ ਉਹਦੀ ਕੋਗੀ ਚੰਗੇ ਲੱਗੇਗੀ ਤੁਸੀਂ ਤਾਂ ਤਾਂ ਬਾਈ ਦੀ ਲਿਖਤ ਬਹੁਤ ਚੰਗੀ ਸੀ ਮਿਲਿਆ ਕੋਈ ਹਾਂਜੀ ਹਾਂਜੀ ਮਿਲੇ ਨਹੀਂ ਆ ਜੀ ਪਹਿਲਾਂ ਮਿਲੇ ਨਹੀਂ ਤੇ ਜਿਹੜਾ ਉਹਨਾਂ ਨੇ ਗਾਣੇ ਲਿਖਿਆ ਕੋਦੋਂ ਰਿਲੀਜ਼ ਕੀਤਾ ਉਹ ਅੱਜ ਹੀ ਰਿਲੀਜ਼ ਕੀਤਾ ਮਣੇ ਸਵੇਰੇ ਆਈ ਦੋ ਗੋਲ ਸੁਣਾਓ ਸੁਣਾ ਦੇ ਹੂੰ ਕੁੱਚੂ ਜੁ ਬੋਲਟ ਦਵਾਈਆ ਸੀਗਾ ਤੈਨੂੰ ਯਾਦ ਪੁੱਤ ਹਰ ਇੱਕ ਦਿਨ ਉਹ ਮੈਨੂੰ 9 ਮਹੀਨੇ ਕੱਖ ਵਿੱਚ ਪਾਲਿਆ ਸੀ ਤੈਨੂੰ ਘਰੋਂ ਬਾਹਰ ਪੇਜ ਕੇ ਗਵਾਲਿਆ ਸੀ ਤੈਨੂੰ ਇੱਕ ਵਾਰੀ ਆ ਕੇ ਪੁੱਤਾਂ ਗੱਲ ਲੱਗ ਜਾ ਤੇਰੀ ਮਾਂ ਉਡੀਕਦੀ ਨਾ ਦਿਲ ਲੱਗਦਾ ਮਾਂ ਉਡੀਕਦੀ ਨਾ ਦਿਲ ਲੱਗਦਾ ਤੇਰੀ ਮਾਂ ਉਡੀਕਦੀ ਨਾ ਦਿਲ ਲੱਗਦਾ ਰਾਤ ਨੂੰ ਵੀ ਮੈਨੂੰ ਨੀਂਦ ਆਉਂਦੀ ਨਹੀਂ ਓ ਪੁੱਤਾ ਸਮਾਦੀ ਤੇਰੀ ਕੋਲ ਬੈਠ ਦਿਲ ਨੂੰ ਮੈਂ ਕੁੱਟਾਂ ਨਾਲੇ ਰੋਮਾ ਰੱਬ ਨੂੰ ਤੇ ਨਾਲੇ ਤੈਨੂੰ ਯਾਦ ਕਰਾਂ ਵਾਪਸ ਤੂੰ ਆ ਜਾ ਬਸ ਇਹੀ ਫਰਿਆਦ ਕਰਾਂ ਸੁਪਨੇ ਚ ਮਾਂ ਨੂੰ ਤੂੰ ਸੌਣ ਨਹੀਂ ਸੀ ਦਿੰਦਾ ਮੁੜ ਕੇ ਤੂੰ ਆ ਜਾ ਸਿੱਧੂ ਰੋਣ ਨਹੀਂ ਸੀ ਦਿੰਦਾ ਮੁੜ ਕੇ ਤੂੰ ਆ ਜਾ ਸਿੱਧੂ ਰੋਣ ਨਹੀਂ ਸੀ ਦਿੰਦਾ ਮੁੜ ਕੇ ਤੂੰ ਆ ਜਾ ਸਿੱਧੂ ਰੋਣ ਨਹੀਂ ਸੀ ਦਿੰਦਾ ਉਹ ਨਾਲੇ ਕਿਸੇ ਗਾਣੇ ਤੋਂ ਹਨਾ ਇਨਸਪਾਇਰਡ ਹੋ ਕਿਹੜੇ ਗਾਣੇ ਦੀ ਕੰਪੋਜੀਸ਼ਨ ਲਈ ਇਹ ਪਤਾ ਨਹੀਂ ਬਾਈ ਦਾ ਕੀ ਤਾਂ ਪੁਰਾਣਾ ਯਾਰ ਮਮਾ ਦੇ ਯਾਰ ਮਮਾ ਦੇ ਹਨਾ ਉਸ ਤੋਂ ਉਹਦੀ ਕੰਪੋਜੀਸ਼ਨ ਲਈ ਹੈ